ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਘਰ ਵਿੱਚ ਜੋਤ ਜਗਾਉਂਦਾ ਫਾਇਦਾ ਸੁਣ ਕੇ ਹੈਰਾਨ ਰਹਿ ਜਾਵੂਗੇ ਸਾਧ ਸੰਗਤ ਜੀ ਬਹੁਤ ਲੋਕ ਇਸ ਗੱਲ ਬਾਰੇ ਪੁੱਛਦੇ ਹਨ ਕਿ ਸਾਨੂੰ ਘਰਾਂ ਵਿੱਚ ਜੋਤ ਲਗਾਉਣੀ ਚਾਹੀਦੀ ਹੈ ਜਾਂ ਨਹੀਂ ਸਾਧ ਸੰਗਤ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਤਨ ਤਨ ਬਾਬਾ ਦੀਪ ਸਿੰਘ ਜੀ ਲਿਖੇ ਹਾਜ਼ਿਰ ਲਗਾਉਣਾ ਜੀ ਕਿਉਂਕਿ ਇਸ ਗੱਲ ਬਾਰੇ ਬਹੁਤ ਲੋਕ ਪੁੱਛਦੇ ਹਨ ਕਿ ਸਾਨੂੰ ਕਰਮ ਵਿੱਚ ਜੋਤ ਲਗਾਉਣੀ ਚਾਹੀਦੀ ਹੈ ਜਾਂ ਨਹੀਂ ਇਸ ਬਾਰੇ ਲੋਕ ਇਸ ਕਰਕੇ ਵੀ ਪੁੱਛਦੇ ਹਨ ਕਿ ਇਸ ਤਰ੍ਹਾਂ ਦੇ ਪਛਾਤਕ ਅਸਲ ਵਿੱਚ ਕਲਯੁਗ ਦਾ ਦੂਸਰਾ ਰੂਪ ਹੁੰਦੇ ਹਨ ਇਸ ਤਰ੍ਹਾਂ ਦੇ ਲੋਕ ਅਕਸਰ ਕਲ ਚੁਗਦਾ ਦੂਸਰਾ ਰੂਪ ਹੁੰਦੇ ਹਨ ਤੁਸੀਂ ਇਸ ਗੱਲ ਨੂੰ ਆਪ ਹੀ ਚੱਕ ਕਲਿਆਣਾ ਕਈ ਲੋਕ ਆਪਣੇ ਘਰਾਂ ਵਿੱਚ ਦੇਸੀ ਕਿਉਂ ਦੀ ਜੋਤ ਲਗਉਂਦੇ ਸਨ ਪਰ ਉਹਨਾਂ ਦੇ ਵਿੱਚੋਂ ਕਈ ਲੋਕਾਂ ਨੇ ਇਹ ਕੱਚੇ ਪਿੱਲਿਆਂ ਦੀਆਂ ਗੱਲਾਂ ਨੂੰ ਸੁਣ ਕੇ ਆਪਣੇ ਮਨ ਵਿੱਚ ਵਸਾ ਲਿਆ ਹੈ ਆਪਣੇ ਘਰ ਵਿੱਚ ਜੋਤ ਲਗਉਣੀ ਪੰਥ ਕਰ ਦਿੱਤੀ ਜਦੋਂ ਜੋਤ ਲਗੋਣੀ ਬੰਦ ਕਰ ਦਿੱਤੀ ਤਾਂ ਉਹਨਾਂ ਦੇ ਘਰ ਦਾ ਬੁਰਾ ਹਾਲ ਹੋ ਗਿਆ। ਉਹਨਾਂ ਨੂੰ ਇਹੋ ਜਿਹੀਆਂ ਬਿਮਾਰੀਆਂ ਲੱਗ ਗਈਆਂ ਜਿਹੜੀਆਂ ਕਿ ਡਾਕਟਰਾਂ ਨੂੰ ਵੀ ਸਮਝ ਨਹੀਂ ਸੀ ਆ ਰਹੀਆਂ। ਉਹਨਾਂ ਦਾ ਕੰਮਕਾਰ ਵੀ ਦਿਨੋਂ ਦਿਨ ਡਾਊਨ ਹੋ ਗਿਆ। ਅਸੀਂ ਖੁੱਦ ਕਈਆਂ ਨੂੰ ਜਾਣਦੇ ਹਾਂ ਜਿਨ੍ਹਾਂ ਦਾ ਇਹ ਹਾਲ ਹੋਇਆ ਹੈ। ਉਹਨਾਂ ਦੇ ਘਰ ਮਾੜੀਆਂ ਚੀਜ਼ਾਂ ਦਾ ਵਾਸ ਹੋਇਆ ਹੈ। ਉਹ ਹਰ ਰੋਜ਼ ਰਕਤਾਂ ਦੇ ਹੀ ਤੁਰੇ ਰਹਿੰਦੇ ਹਨ ਇਸ ਤਰ੍ਹਾਂ ਫਤਿਹਗੁਰ ਸਾਹਿਬ ਇੱਕ ਬੰਦਾ ਬਹੁਤ ਵੱਡੇ ਔਰ ਦੇ ਤੇਸੀ ਉਹ ਵਾਰ ਵਾਰ ਕਹਿੰਦਾ ਰਹਿੰਦਾ ਸੀ ਕਿ ਫਤਿਹਗੁਰ ਸਾਹਿਬ ਉਰਜ ਵਿੱਚ ਐਵੇਂ ਹੀ ਜੋਤ ਜਗਦੀ ਰਹਦੀ ਹੈ ਉਸ ਜੋਤ ਨੂੰ ਬੰਦ ਕਰ ਦੇਣਾ ਚਾਹੀਦਾ ਹੈ ਜਦੋਂ ਉਹ ਇਸ ਤਰ੍ਹਾਂ ਰਾਏ ਪਰ ਕਹਿੰਦਾ ਰਿਹਾ ਤਾਂ ਪਾਠਿਆਂ ਨੇ ਕਿਹਾ ਕੀ ਤੂੰ ਸਾਨੂੰ ਕੀ ਕਹਿਣਾ ਹੈ ਭਾਈ ਤੂੰ ਵੀ ਇੱਥੇ ਹੀ ਰਹਿਣਾ ਹੈ ਤੂੰ ਆਪ ਹੀ ਜਾ ਕੇ ਜੋਤ ਬੰਦ ਕਰ ਦੇ ਉਸ ਵੱਡੇ ਔਡੇ ਵਾਲੇ ਬੰਦੇ ਨੇ ਮੁਰਜ ਵਿੱਚ ਜਾ ਕੇ ਜੋਤ 부ਝਾ ਦਿੱਤੀ ਜਦੋਂ ਬੰਦਾ ਜੋਤ ਬੰਦ ਕਰਕੇ ਆਪਣੇ ਘਰ ਵਾਪਸ ਆਇਆ ਤਾਂ ਉਸ ਦੀ ਘਰ ਵਾਲੀ ਜਾਂਦਿਆ ਹੀ ਬੇਹੋਸ਼ ਹੋ ਗਈ ਉਹ ਆਪਣੇ ਘਰ ਵਾਲੀ ਨੂੰ ਪੀਜੀਆ ਹੀ ਲੈ ਕੇ ਗਿਆ ਉਸ ਟਿਕਾਏ ਵਾਲੀ ਦੇ ਪਿਮਾਈ ਦੀ ਕੁਝ ਸਮਝ ਨਹੀਂ ਸੀ ਆ ਰਹੀ ਉਹ ਬੰਦਾ ਆਪਣੇ ਘਰ ਵਾਲੇ ਨੂੰ ਲੈ ਕੇ ਬਹੁਤ سارے ਹਸਪਤਾਲਾਂ ਵਿੱਚ ਤੁਰਿਆ ਫਿਰਦਾ ਰਿਹਾ ਪਰ ਉਸ ਟਿਕਾਏ ਵਾਲੀ ਠੀਕ ਨਹੀਂ ਹੋਈ ਫਿਰ ਉਹ ਥੱਕ ਹਾ ਕੇ ਬੈਠ ਗਿਆ ਫਿਰ ਉਸਨੇ ਪਾਠਿਆਂ ਨੂੰ ਪੁੱਛਿਆ ਕਿ ਮੈਨੂੰ ਕੁਝ ਸਮਝ ਨਹੀਂ ਆ ਰਹੀ ਕਿ ਮੈਂ ਕੀ ਕਰਾਂ ਮੇਰੀ ਘਰ ਵਾਲੀ ਠੀਕ ਨਹੀਂ ਹੋ ਰਹੀ ਡਾਕਟਰ ਨੂੰ ਵੀ ਕੁਝ ਸਮਝ ਨਹੀਂ ਆ ਰਹੀ ਪਤਾ ਨਹੀਂ ਉਸਨੂੰ ਕੀ ਹੋ ਗਿਆ ਹੈ ਫਿਰ ਉਹਨਾਂ ਪਾਠੀ ਨੇ ਜਵਾਬ ਦਿੱਤਾ ਕਿ ਤੂੰ ਜਲਦੀ ਫਤਕਰ ਸਾਹਿਬ ਦੀ ਜੋਤ ਬੁਝਾਈ ਸੀ ਉਸ ਕਾਇਕੇ ਹੀ ਸਭ ਕੁਝ ਵਾਪਸ ਰਿਹਾ ਹੈ ਜਿਸ ਕਾਇਕੇ ਤੇਰੀ ਕਾਇ ਵਾਲੀ ਦੀ ਜੋਤ ਹੁਣ ਬੁੱਝ ਜਾਣੀ ਹੈ ਫਿਰ ਉਹ ਬੰਦਾ ਕਹਿਣ ਲੱਗਾ ਕਿ ਤੂੰ ਸੀ ਜਾ ਕੇ ਫਤਕਾ ਸਾਹਿਬ ਜੀ ਦੀ ਜ਼ੋਤ ਜਗਾ ਆਓ ਉਹਨਾਂ ਪਾਠਿਆਂ ਨੇ ਕਿਹਾ ਕਿ ਇਸ ਤਰ੍ਹਾਂ ਜ਼ੋਤ ਨਹੀਂ ਜਗਣੀ ਜਿਹੜੇ ਹੱਥਾਂ ਨਾਲ ਜ਼ੋਤ ਬੁਝਾਈ ਸੀ ਉਹਨਾਂ ਹੱਥਾਂ ਨਾਲ ਹੀ ਜ਼ੋਤ ਜਗਾ ਕੇ ਆ ਤੇ ਨਾਲੇ ਪੰਜ ਪਿਆਰੇ ਨਾਲ ਲੈ ਕੇ ਜਾ ਪਹਿਲਾਂ ਕੋ ਸਾਹਿਬ ਜੀ ਤੋਂ ਅਰਦਾਸ ਕਰਕੇ ਮਾਫੀ ਮੰਗ ਫਿਰ ਗੁਰ ਸਾਹਿਬ ਕਿਰਪਾ ਕਰਨ ਕੀ ਫਿਰ ਉਸ ਬੰਦੇ ਨੇ ਉਸ ਤਰ੍ਹਾਂ ਹੀ ਕੀਤਾ ਪੰਜ ਪਿਆਰੇ ਲੈ ਕੇ ਜਾ ਕੇ ਗੁਰ ਸਾਹਿਬਾਂ ਕੋਲ ਅਰਦਾਸ ਕਰਕੇ ਮਾਫੀ ਮੰਗੀ ਫਿਰ ਉਸ ਜੋਤਨ ਆਪਣੇ ਹੱਥਾਂ ਦੇ ਨਾਲ ਜਗਾયા ਜਦੋਂ ਬੰਤਾ ਜੋਤ ਜਗਾ ਕੇ ਵਾਪਸ ਆਪਣੀ ਘਾਇਵਾਲੀ ਕੋਲ ਆਇਆ ਤਾਂ ਉਸ ਦੀ ਘਾਇਵਾਲੀ ਪਹਿਲਾਂ ਹੀ ਉੱਠ ਕੇ ਬੈਠੀ ਹੋਈ ਸੀ ਤੇ ਉਸ ਦੀ ਘਾਇਵਾਲੀ ਨੇ ਕਿਹਾ ਕਿ ਮੈਂ ਹੁਣ ਠੀਕ ਹਾਂ ਇਸ ਤਰ੍ਹਾਂ ਉਸ ਵੱਡੇ ਅਹੁਦੇ ਵਾਲੇ ਬੰਦੇ ਦੀ ਅਕਲ ਟਿਕਾਣੇ ਆ ਗਈ ਜਿਸ ਜੋਤ ਬਾਰੇ ਅਜੇ ਬਹੁਤ ਹੀ ਵਿਚਾਰ ਹਨ ਕਿ ਜਿਹੜਾ ਵੀ ਇਸ ਜੋਤ ਨੂੰ ਬੁਝਾਵੇਗਾ ਤਾਂ ਕਿਹਾ ਜਾਂਦਾ ਹੈ ਕਿ ਉਸ ਦੀਆਂ ਸਾਰੀਆਂ ਹੀ ਜੋਤਾਂ ਬੁਝ ਜਾਣਗੀਆਂ ਹੁਣ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜੋਤ ਲਗਾਉਣ ਨਾਲ ਕੀ ਹੁੰਦਾ ਹੈ जिथे जोत जगती है तो उतर शहीद सिंह का पहरा रहा है क्योंकि जड़े गुरु साहबाना के नी शहीद होए सवा लख शहीद हैं जिन्हों की खुराक अते जोत की खुशबू है जिथे देसी घो की जोत जगती है उत सिंह आप ही आ जाते हैं शहीद सिंह ਦੇ ਸੇਕੀ ਉਹ ਦੀ ਜੋਤ ਤੇ ਆਲੇ-ਦੁਆਲੇ ਖੜੇ ਹੁੰਦੇ ਹਨ ਉਹ ਜੋਤ ਦੀ ਖੁਸ਼ਬੂ ਨਾਲ ਹੀ ਰੱਜ ਜਾਂਦੇ ਹਨ ਜਿੱਥੇ ਸ਼ੀਰ ਸਿੰਘ ਮਜੂਰ ਹੁੰਦੇ ਹਨ ਉੱਥੇ ਕਦੇ ਵੀ ਮਾੜੀਆਂ ਸ਼ਕਤੀਆਂ ਨਹੀਂ ਆਉਂਦੀਆਂ ਹੋਰ ਵੀ ਜੋ ਸਾਡੇ ਕੰਮ ਅੜੇ ਹੁੰਦੇ ਹਨ ਸ਼ੀਰ ਸਿੰਘ ਉਹਨਾਂ ਨੂੰ ਵੀ ਸਿੱਧੇ ਚੜਾ ਦਿੰਦੇ ਹਨ ਦੇਸੀ ਕੇ ਉਹ ਦੀ ਜੋਤ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਪੋਲੂਸ਼ਨ ਨਹੀਂ ਹੁੰਦਾ ਇਸ ਨਲ ਵਾਤਾਵਰਨ ਵਿੱਚ ਜਿਹੜੇ ਮਾਰੇ ਕਿਟਾਉਣ ਹੁੰਦੇ ਹਨ ਉਹ ਵੀ ਮਰ ਜਾਂਦੇ ਹਨ ਜਿਸ ਘਰ ਵਿੱਚ ਸਵੇਰ ਸ਼ਾਮ ਜੋਤ ਜਗਾਈ ਜਾਂਦੀ ਹੈ ਉੱਥੇ ਸ਼ਹੀਦ ਸਿੰਘਾਂ ਦਾ ਪੈਦਾ ਨਿੰਦਾ ਹੈ ਪਰ ਜੇਕਰ ਕਿਸੇ ਘਰ ਵਿੱਚ ਕੋਈ ਨਸ਼ਾ ਕਰਦਾ ਹੈ ਜਾਂ మాਸ ਮੀਟ ਖਾਂਦਾ ਹੈ ਉੱਥੇ ਸ਼ਹੀਦ ਸਿੰਘ ਨਹੀਂ ਆਉਂਦੇ ਕਿਰਪਾ ਮੈਂ ਲਗਾਤਾਰ 24 ਘੰਟੇ ਜੋਤ ਜਗਾਈ ਜਾਵੋ ਜਿਸ ਕਾਇ ਵਿੱਚ ਅਮਿਸ਼ਕਿਆ ਹੁੰਦਾ ਹੈ ਤਿਤਨੇਮ ਹੁੰਦਾ ਹੈ ਉੱਥੇ ਜੋਤ ਲਗਾਉਣ ਨਾਲ ਸ਼ੀਰ ਸਿੰਘ ਆਪ ਹੀ ਆ ਜਾਂਦੇ ਹਨ ਅਤੇ ਕਿਰਪਾ ਕਰਦੇ ਹਨ ਗੁਰੂ ਸਾਹਿਬ ਜੀ ਦਾ ਸੱਚਕੰਡ ਵਿੱਚ ਵੀ ਵਿਰਾਜਮਾਨ ਰਹਿੰਦੇ ਹਨ ਗੁਰੂ ਸਾਹਿਬ ਸਿੱਖ ਸੰਤਾਂ ਦੇ ਕੰਮ ਸਿਰੇ ਚੜਾਉਣ ਲਈ ਸ਼ੀਰ ਸਿੰਘਾਂ ਅਤੇ ਦੇਵਤਿਆਂ ਨੂੰ ਹੀ ਭੇਜਦੇ ਹਨ ਇਸ ਕਾਇਕੇ ਕਿਸੇ ਦੇ ਪਿੱਛੇ ਨਾ ਲੱਗੋ ਜੇ ਉਹਨਾਂ ਦੀ ਗੱਲ ਮੰਨੂਗੇ ਤਾਂ ਬਹੁਤ ਘਾਤਲ ਖਾ ਲੂਗੇ ਫਿਰ ਵਾਪਸ ਮੁੜ ਕੇ ਤੁਹਾਨੂੰ ਇਸ ਮਰਿਆਦਾ ਵਿੱਚ ਤੁਹਾਨੂੰ ਆਣਾ ਪਵੇਗਾ ਫਿਰ ਜਾ ਕੇ ਕਿਰਪਾ ਹੋਗੇ ਹੋਵੇਗੀ ਇਸ ਲਈ ਸਾਨੂੰ ਹਰ ਰੋਜ਼ ਸਵੇਰ ਸ਼ਾਮ ਦੋ ਸਮੇਂ ਕਾਇ ਵਿੱਚ ਜੋਤ ਲਗਾਉਣੀ ਜੋ ਚਾਹੀਦੀ ਹੈ ਵਾਹਿਗੁਰੂ ਜੀ ਕਾ ਖੰਸਾ ਵਾਹਿਗੁਰੂ ਜੀ ਕੀ ਫਤਿਹ ਜੀ